ਦੋਸਤੋ ਸਭ ਤੋਂ ਪਹਿਲਾਂ ਤਾਂ ਮੈਂ ਅੱਜ ਜਿਹੜੇ ਸਾਡੇ ਸਾਥ ਦਾ ਗੁਆਂਢੀ ਸਤਪਾਲ ਮਲਿਕ ਜੀ ਨੂੰ ਨਮਸਕਾਰ ਅਨੁਰੀਪੇ ਇੱਥੇ ਕਰਨਾ ਚਾਹੁੰਦਾ ਔਰ ਖਾਸ ਕਰਕੇ ਇਸ ਕਰਕੇ ਕਰਨਾ ਚਾਹੁੰਦਾ ਕਿਉਂਕਿ ਚਾਹੇ ਕਿਸਾਨੀ ਦੀ ਗੱਲ ਹੋਵੇ ਜਾਂ ਫੇ ਸਿੱਖਾਂ ਦੀ ਗੱਲ ਹੋਵੇ ਤੇ ਚਾਹੇ ਵੇਚ ਦੀ ਗੱਲ ਹੋਵੇ ਉਹਨਾਂ ਨੇ ਇਹ ਸਿੱਧ ਕਰ ਦਿੱਤਾ ਵੀ ਤੁਸੀਂ ਕਿਸੇ ਉਹਦੇ ਤੇ ਵੀ ਬਿਠੇ ਹੋ لیکن ਉਹ ਦੇ ਜਿਹੜੇ ਆ ਉਹ ਇਨਸਾਨਾਂ ਨਾਲ ਵੱਡੇ ਹੁੰਦੇ ਆ ਕਦੀ ਆਪਣੇ ਆਪ ਦੇ ਵਿੱਚ ਉਹਦੇ ਵੱਡੇ ਨਹੀਂ ਹੁੰਦੇ ਤੇ ਜਿਹੜੇ ਕੁਰਸੀਆਂ ਤੇ ਅੱਜ ਕੱਲ ਬਿਠੇ ਆ ਮੈਂ ਉਹਨਾਂ ਨੂੰ ਵੀ ਇਹ ਉਭਾ ਕਰਨਾ ਚਾਹਦਾ ਕਿ ਇਹ ਸਦਾ ਰਹਿੰਦੀਆਂ ਨਹੀਂ ਹੈ ਤੇ ਜੋ ਅੱਜ ਪੰਜਾਬ ਦੇ ਵਿੱਚ ਜਾ ਪੰਜਾਬ ਦੇ ਸਿਸਟਮ ਨਾਲ ਵਰਤਾਰਾ ਹੋ ਰਿਹਾ ਖਾਸ ਕਰਕੇ ਸਾਡੀ ਸਿਵਲ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਕਿਉਂਕਿ ਇਹਨਾਂ ਦਾ ਤਾਂ ਨਹੀਂ ਜਾਣਾ ਇਹਨਾਂ ਦਾ ਤਾਂ ਟਾਈਮ ਰਹਿ ਗਿਆ ਥੋੜਾ ਹੀ ਆਮ ਆਦਮੀ ਪਾਰਟੀ ਦਾ ਤੇ ਭਗਤਰੀਆ ਤੁਹਾਨੂੰ ਪੜੀ ਤਾ ਤੇ ਇਸ ਕਰਕੇ ਜੋ ਕਾਨੂੰਨ ਆ ਕਾਨੂੰਨ ਦੇ ਮੁਤਾਬਕ ਚੱਲੋ ਨਾ ਕਿ ਆ ਜਿਹੜੀ ਦਿੱਲੀ ਵਾਲੇ ਧਾੜਦੀ ਆ ਇਹਨਾਂ ਦੇ ਗਏ ਤੇ ਚਲੋ ਮੈਂ ਥੋੜਾ ਜਿਹਾ ਬੈਕਗ੍ਰਾਉਂਡ ਤੇ ਜਾਣਾ ਚਾਹੁੰਦਾ 10-15 ਦੇ ਪਹਿਲਾਂ ਮੈਂ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਬਿਆਦਬੀਆਂ ਦੇ ਇਸ਼ੂ ਤੇ ਗੱਲ ਕੀਤੀ ਸੀ ਮੇਰਾ ਖਿਆਲ ਹੈ ਕਿ ਉਹਦੇ ਤੋਂ ਬਾਅਦ ਇੱਕ ਬਿਲਕੁਲ ਸੁਨਾਟਾ ਗਿਆ ਸਾਬ ਗਿਆ ਕੋਈ ਬੰਦਾ ਬੋਲਣ ਨੂੰ ਤਿਆਰ ਨਹੀਂ ਹੈ ਸੁਖਬੀਰ ਸਿੰਘ ਬਾਦਲ ਈਵਨ ਭਗਵਾਨ ਸਿੰਘ ਮਾਨ ਸਾਢੇ 3 ਸਾਲ ਤੋਂ ਫਾਈਲ ਲੈ ਕੇ ਬੈਠੇ ਆ ਅੱਛਾ ਫਿਰ ਸਾਡੇ ਅਮਨ अरोड़ा ਜੀ ਜਾਂ ਸੰਘਵਾ ਸਾਹਿਬ ਜਾਂ ਸਾਡੇ ਚੀਮਾ ਸਾਹਿਬ ਤੇ ਉਹਦੇ ਉੱਪਰ ਹੁਣ ਬੀਜੇਪੀ ਨੇ 40 ਦਿਨ ਦੀ ਕਰੋਲ ਹੋਰ ਬਾਬੇ ਨੂੰ ਦਿੱਤੀ ਸੋ ਇਸ ਕਰਕੇ ਇਹ ਇਦਾਂ ਜਿਹੜਾ ਇਹ ਤੇ ਵੀ ਟੀਮ ਦੇ ਤੌਰ ਤੇ ਖੇਡਦੇ ਆ ਨਾ ਇਹ ਹੁਣ ਸਭ ਨੂੰ ਪਤਾ ਕਿ ਪੰਜਾਬ ਦੇ ਵਿੱਚ ਅਸਲੀ ਗੱਲ ਇਹ ਉਹ ਕੀ ਜਿਹੜੀ ਆ ਤੇ ਅਸਲੀ ਗੱਲ ਇਹ ਕਿ ਜਦੋਂ ਭਗਵਾਨ ਕਮਾਲ ਸਰਕਾਰ ਆਈ ਆ ਨਾ ਤੇ ਇਹਨਾਂ ਨੇ ਤੁਹਾਨੂੰ ਯਾਦ ਹੋਣਾ ਇੱਕ ਖੇਤੀਬਾੜੀ ਲੀਤੀ ਜਿਹੜੀ ਆ ਉਹ ਲਿਆਂ ਦੀ ਗੱਲ ਕੀਤੀ ਸੀ ਕਿ ਅਸੀਂ ਵੀ ਸੋਚਦੇ ਸੀਗੇ ਕਿ ਯਾਰ ਜਿਹੜੀ ਵੀ ਕੋਈ ਚੰਗੀ ਚੀਜ਼ ਲੈ ਕੇ ਆਉਣ ਕਿਉਂਕਿ ਜਿੱਤੇ ਕਿਸਾਨਾਂ ਦਾ ਭਲਾ ਹੋਵੇ ਕਿਉਂਕਿ ਪੰਜਾਬ ਦੀ ਵਿਰਾਸਤ ਹੈ ਜਿਹੜਾ ਕਿਸਾਨ ਤੇ ਖੇਤੀ ਲੇਕਿਨ ਉਦੋਂ ਕਲਦੀਪ ਸਿੰਘ ਢਾਣੀਵਾਲ ਸੀਗੇ ਮਿਨਿਸਟਰ ਤੇ ਉਹਦੇ ਤੋਂ ਬਾਅਦ ਮੈਨੂੰ ਲੱਗਦਾ ਤਿੰਨ ਵਾਰੀ ਇਹ ਅਨਾਉਂਸ ਕਰ ਚੁੱਕੇ ਆ ਕਿ ਅਸੀਂ ਖੇਤੀਬਾੜੀ ਕਿਉਂਕਿ ਉਹਦੇ ਵਿੱਚ ਮੈਨੂੰ ਲੱਗਦਾ ਪੰਜਾਬ ਦਾ ਥੋੜਾ ਬਹੁਤਾ ਭਲੇ ਦੀ ਗੱਲ ਹੋ ਸਕਦੀ ਸੀ ਕਿਉਂਕਿ ਚਾਹੇ ਕਿਸਾਨ ਦੀ ਆਮਦਨ ਵਧਾਉਣ ਦੀ ਗੱਲ ਹੈ ਐਮਐਸਪੀ ਦੀ ਗੱਲ ਹੈਗੀ ਆ ਕਿਉਂਕਿ ਐਮਐਸਪੀ ਦਾ 2022 ਤੋਂ ਪਹਿਲੇ ਹੀ ਇਹ ਕਿੰਦੇ ਸੀ ਉਹ ਕੈਨੇਡਾ ਦੀ ਹੁਣ ਮਨਿਸਟਰ ਵੀ ਚਲੇ ਗਈ ਹੁਣ ਐਮਐਲਏ ਭੱਜਣ-ਭੁੰਜਣ ਲੱਗੀ ਸੀਗੀ ਉਹ ਫਤਲੇ ਫੜ-ਫੜ ਕੇ ਜਾਂਦੇ ਉਹ ਭੈਣ ਸਾਡੇ ਜਿਹੜੇ ਹਰਮੋਹਨ ਗਰਾਂ ਵਿੱਚ ਉਹ ਵੀ ਦੀ ਸੀ ਤੇ ਉਹ ਤਿੰਨ ਵਾਰੀ ਪੋਸਟਪੋਨ ਕਰਤੀ ਕਿਉਂਕਿ ਇਹਨਾਂ ਦਾ ਹੁਣ ਮੰਨ ਕੀ ਆ ਵੀ ਤੁਹਾਡੀ ਅਸੀਂ ਜ਼ਮੀਨ ਹੀ ਲੈਣ ਦੇਣੀ ਖੇਤੀ ਤਾਂ ਤੁਸੀਂ ਤਾਂ ਹੀ ਕਰੋਗੇ ਜੇ ਤੁਹਾਡੀ ਜ਼ਮੀਨ ਲੋ ਔਰ ਉਹਦੇ ਵਿੱਚ ਮੈਨੂੰ ਲੱਗਦਾ ਇਹ ਦੋਨੇ ਬਾਤ ਕਿਉਂਕਿ ਇਕੱਲਾ ਮੈਨੂੰ ਅਸਲੀਅਤ ਇਹ ਆ ਕਿ ਭਗਵਾਨ ਸਮਾਲ ਦੀਆਂ ਲੱਤਾਂ ਇੰਨੀ ਜਾਨ ਨਹੀਂ ਹੈ ਲੇਕਿਨ ਬੈਕਗਰਾਉਂਡ ਤੇ ਉਹੀ ਕਾਰਪੋਰੇਟ ਸੈਕਟਰ ਹੈ ਉਹੀ ਤਿੰਨ ਕਾਲੇ ਕਲੂਪ ਵਾਲਾ ਕਾਰਪੋਰੇਟ ਸੈਕਟਰ ਹੈ ਜਿਹੜਾ ਇਸ ਗੱਲ ਨੂੰ ਸਪੂਟ ਕਰੇਗਾ ਤੇ ਉਹਦੇ ਵਿੱਚ ਕਿਉਂਕਿ ਮੈਂ ਤੁਹਾਡੇ ਨਾਲ ਥੋੜੀ ਜਿਹੀ ਉੱਥੋਂ

ਉਹਦੇ ਤੋਂ ਬਾਅਦ ਜਿਹੜੀ ਸਿਰਫ ਤੇ ਸਾਡੇ ਜਿਹੜੇ 6 ਸਟੇਟਾਂ ਹੈਗੀਆਂ ਉਹਦੇ ਵਿੱਚ ਜਿਹੜੀ ਲੈਂਡ ਪੂਲਿੰਗ ਅੱਜ ਤੱਕ ਹੋਈ ਆ ਔਰ ਇਹਦੇ ਵਿੱਚ ਇਹਦੀ ਬੈਕਗ੍ਰਾਉਂਡ ਇਹ ਆ ਕਿ ਜਦੋਂ 2011 ਦੇ ਵਿੱਚ ਰਾਹੁਲ ਗਾਂਧੀ ਨੇ ਯੂਪੀ ਦੇ ਵਿੱਚ ਇੱਕ ਪ੍ਰੋਟੈਸਟ ਨੂੰ ਲੀਡ ਕੀਤਾ ਸੀ ਜਿੱਥੇ ਲੈਂਡ ਐਕੂਇਜ਼ੀਸ਼ਨ ਹੋ ਰਹੀ ਸੀ ਉਹਦੇ ਤੋਂ ਬਾਅਦ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਦਾ ਪ੍ਰਾਈਮ ਮਿਨਿਸਟਰ ਮਹੂਮ ਪ੍ਰਾਈਮ ਮਿਨਿਸਟਰ ਮਨੂਰ ਸਿੰਘ ਉਹਦੀ ਸਰਕਾਰ ਨੇ 11 ਦੇ ਵਿੱਚ ਇੱਕ ਕਾਨੂੰਨ ਜਿਹੜਾ ਆ ਇਹਨੂੰ ਇਨ ਪ੍ਰੋਸੈਸ ਲਿਆਂਦਾ ਸੀ ਔਰ 2 ਸਾਲ ਹਰ ਬੰਦੇ ਨੂੰ ਇਹਦੇ ਵਿੱਚ ਲਿਆ ਕੇ ਤੇ ਉਸ ਕਾਨੂੰਨ ਦੇ ਤਹਿਤ ਇਹਨਾਂ ਨੇ ਆ ਜਿਹੜਾ ਐਪ ਆ ਇਹਦਾ ਨਾਮ ਹੈ Right to Fair Compensation Transparency in Land Acquisition Rehabilitation and ਰੀਸੈਟਲਮੈਂਟ ਐਕਟ 2013 ਇਹ ਇਹ ਜਿਹੜਾ ਬਣਾਇਆ ਸੀ ਔਰ ਇਸ ਐਕਟ ਕਰਕੇ ਜਿਹੜਾ ਕਾਰਪੋਰੇਟ ਬਣ ਲਿਆ ਉਹ ਮੈਨੂੰ ਲੱਗਦਾ ਕਾਂਗਰਸ ਦੇ ਨਾਲ ਇਸ ਕਰਕੇ ਦਰਾਜਾ ਕਿ ਇਹਦੇ ਵਿੱਚ ਇੰਗੀਆਂ ਸਖਤ ਜਿਹੜੀਆਂ ਧਾਰਾਵਾਂ ਹੈਗੀਆਂ ਧਾਰਾਵਾਂ ਕੀ ਆ ਪਹਿਲਾ ਇੰਪੈਕਟ ਅਸੈਸਮੈਂਟ ਔਰ ਉਹਦੇ ਤੋਂ ਬਾਅਦ এনवायरमेंट ਅਸੈਸਮੈਂਟ ਕਿਉਂਕਿ 117 160 ਪਿੰਡਾਂ ਦਾ ਹੋ ਜਾਣਾ ਔਰ ਉਹਦੇ ਤੋਂ ਬਾਅਦ ਜਿਹੜਾ 70% ਆ ਉਸ ਪਿੰਡ ਦਾ ਜਨਰਲ ਰੈਜ਼ੋਲੂਸ਼ਨ ਜਿਹੜਾ ಗ್ರಾಮ ਸਭਾ ਦਾ ਮਤਾ ਔਰ ਉਹ ਕੱਲਾ ਇਹ ਹੀ ਨਹੀਂ ਹੈ ਰੀਸੈਟਲਮੈਂਟ ਕਿਉਂਕਿ ਉਹਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਬੇਜਮੀਨੇ ਲੱਗੇ ਆ ਜਾਂ ਉੱਥੇ ਆਹਤੀਏ ਆ ਜਾਂ ਜਿਹੜੇ ਵੀ ਉਸ ਪਿੰਡ ਦੇ ਨਾਲ-ਨਾਲ ਜੋ-ਜੋ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਤੁਹਾਨੂੰ ਯਾਦ ਹੋਣਾ ਕਿ ਇਹ